ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ GKM media TV. ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਵਿੱਚ ਭਾਰੀ ਬਰਸਾਤ ਅਤੇ ਹੜ੍ਹਾਂ ਦੇ ਵਿਚਾਲੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਟਾਂਡਾ ਇਲਾਕੇ ਦੇ ਬੇਟ ਖੇਤਰ ਰੜਾ ਮੰਡ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਵਿਧਾਇਕ ਟਾਂਡਾ ਜਸਵੀਰ ਸਿੰਘ ਰਾਜਾ, ਵਿਧਾਇਕ ਕਰਮਵੀਰ ਸਿੰਘ ਘੁੰਮਣ, deputy commissioner Hoshiarpur madam Ashika Jain, chairman Gurvinder Singh Pabla, SDM Tanda Parampreet Singh ਅਤੇ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਓ, ਕੋਈ ਘਰੇ ਘਰ ਦੇਖਣਾ ਦਿਨ 'ਚ ਭਾਵੇਂ ਪੰਜ ਵਾਰੀ ਆਓ, ਪਰ ਤੁਸੀਂ ਇੱਥੇ ਮੀਂਹ ਪਈ ਜਾਂਦਾ ਵਾ।
ਨਹੀਂ ਨਹੀਂ ਸਰ, ਹੁਣ ਕੀ ਕਰੀਏ, ਡੰਗਰ ਵੀ ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ, ਤੁਸੀਂ ਆ ਜਾਓ, ਭਾਵੇਂ ਗੇੜਾ ਮਾਰਨ ਵਾਸਤੇ ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਹਾਂ ਤੇ ਨਾਲ ਹੀ
ਠੀਕ ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ,
ਇਹਨਾਂ ਵੱਲੋਂ, ਭਾਜੀ ਵੱਲੋਂ ਕੋਈ ਕਸਰ
ਕੋਈ
ਐਮਐਲਏ ਸਾਹਿਬ ਵੱਲੋਂ
ਨਹੀਂ। ਤਿੰਨ ਤਿੰਨ ਵਾਰੀ, ਤਿੰਨ ਤਿੰਨ
ਰਾਸ਼ਨ ਪਾਣੀ ਦੀ ਤੇ
ਸਾਰੇ ਕੋਈ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੇ ਨੇ ਤਕਰੀਬਨ।
ਵਾਰੀ ਆਉਂਦੇ ਆਏ ਵੇਖਣ ਸਾਨੂੰ। ਕਿਤੇ ਇੰਨੀਆਂ ਚੀਜ਼ਾਂ ਆਉਂਦੀਆਂ, ਕੋਈ ਹਿਸਾਬ ਨਹੀਂ।
ਸਾਨੂੰ ਸਰ ਇੱਕ ਇਹ ਆ, ਆ ਜਿਹੜਾ ਬੰਨ ਆ
ਇੱਕੋ ਹੀ ਪਾਣੀ ਦਾ ਪ੍ਰੋਬਲਮ ਸਾਨੂੰ, ਹੋਰ ਕੋਈ ਨਹੀਂ।
ਹਾਂ, ਉਹ ਮੈਂ ਦੱਸਦਾ।
ਇਹ 5 ਕਿਲੋਮੀਟਰ ਆ, ਇਹ ਬੱਧਾ ਜਾਵੇ।
ਹਾਂ, ਬਸ ਤੁਸੀਂ ਵਾਲਾ ਜਿਹੜਾ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਇਹ ਕਹਿੰਦੇ ਜੀ ਐਨੋ ਵੀਰ ਮੇਰਾ ਐਨੋ ਉਹ ਸਾਹਮਣੇ ਪੱਟਿਆ ਜੀ, ਸਾਈਡ ਦੀ ਇੱਧਰਲਾ ਪਾਣੀ ਉਧਰ ਚੱਲ ਜਾਏ।
ਹਾਂਜੀ ਇਹ ਹਾਂਜੀ
ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ।
ਉਧਰ ਪੈ ਜਾਂਦਾ।
ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉਧਰ ਦੀ ਚੱਲ
ਹਾਂਜੀ, ਇੱਕ ਪੁਲੀ ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ ਰਖਾਈਆਂ ਜਾਣ ਇੰਨਾ ਚ ਅੱਗੇ
ਉਹ ਹੀ
ਹਾਂ, ਪਿੱਛੇ ਵੀ ਨਹੀਂ ਹੈਗੀਆਂ,
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾਵੇ।
ਉਹ ਡਾਫ ਲੱਗ ਜਾਂਦੀ।
ਸਾਡਾ ਮਸਲਾ ਇਹ
ਹਾਂ, ਇਹਦੇ ਨਾਲ ਪਾਣੀ ਫਿਰ ਉੱਧਰ ਨੂੰ।
ਇਧਰ ਡਾਪ ਲਾ ਕੇ ਆਏ ਨੂੰ ਇਧਰ ਰੋਣਾ ਪਾਣੀ।
ਤੇ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਤੇ ਜਿਹੜੇ ਬੈਠੇ ਆ ਹਨਾ, ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਤੇ ਸਾਨੂੰ ਕੀ ਫਾਇਦਾ
ਨਹੀਂ, ਆਪਾਂ ਕਰ ਦਾਂਗੇ, ਠੀਕ ਹੀ ਕਰ ਦਾਂਗੇ, ਠੀਕ ਕਰ। ਨਾ ਨਾ ਨਾ, ਪਹਿਲਾਂ ਵਾਲੀਆਂ ਸਰਕਾਰਾਂ ਨੇ 70 ਸਾਲ ਹੋ ਗਏ ਐਸੇ
ਹਨਾ।
ਕੋਈ ਸਰਕਾਰ ਮੋੜੀ ਨਹੀਂ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਕੰਮ
ਸ਼ੁਕਰ ਆ ਜਾ ਮਹਾਰਾਜ
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲਏ ਸਾਹਿਬ ਵੱਲੋਂ,
ਹੁਣ ਅੱਜ ਤੱਕ
ਸ਼ੁਕਰ ਆ।
ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਬੰਦਾ ਬੱਚਾ ਬਿਮਾਰ ਬਮੂਰ ਤਾਂ ਨਹੀਂ ਕਿਤੇ ਵੀ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਕਹਿੰਦਾ ਜ਼ਿਆਦੇ ਜੇ ਜ਼ਿਆਦੇ ਮੀਂਹ ਆ ਗਿਆ ਨਾ ਤਾਂ ਤੁਸੀਂ ਇੱਥੇ ਮਤਲਬ ਨਾ, ਤੁਸੀਂ ਆ ਜਾਇਆ ਕਰੋ, ਜਦੋਂ ਮਰਜ਼ੀ ਆ ਜਾਇਆ ਕਰੋ, ਦਿਨ ਤੇ ਦਿਨ ਲੈ ਆਇਆ ਕਰਾਂਗੇ।
ਨਹੀਂ ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਇਹਨੇ ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ।
ਹਾਂ,
ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਵੀ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕੰਪਲੀਟ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰ ਦਾਂਗੇ। ਇਹ ਤੁਹਾਨੂੰ ਹੀ ਪੁੱਛ ਕੇ ਕਰਾਂਗੇ।
ਹਾਂਜੀ, ਤੇ ਇੱਕ ਇਹ ਜੰਗਲਾਤ ਆ।
ਦੇਖੋ, ਸਭ ਤੋਂ ਵੱਧ ਤੁਹਾਨੂੰ ਪਤਾ ਹੈ ਵੀ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ, ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਮਸਲਾ ਹੱਲ ਕਿਉਂਕਿ
ਉਹ ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਹਾਂਜੀ
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ ਹਨਾ ਵੀ ਇੱਥੋਂ ਆਹ ਪੁਲੀਆਂ ਨਹੀਂ ਹੈਗੀਆਂ, ਇੱਕ ਤਾਂ
ਹਾਂਜੀ।
ਹਾਂਜੀ ਨਹੀਂ ਹੈਗੀਆਂ।
ਇੱਧਰ ਵੀ ਪੁਲੀਆਂ ਨਹੀਂ ਹੈਗੀਆਂ, ਉਹ ਡਾਫ ਲੱਗ ਜਾਂਦੀ
ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ 12-12 ਫੁੱਟ ਪਾਣੀ ਵੀ ਅੱਗੇ।
ਸਰ, ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ।
ਇਹ ਦਰਿਆ ਚੋਂ ਕੱਢ ਕੱਢ ਕੇ।
ਸਾਨੂੰ ਪਰਮਿਸ਼ਨ ਮਿਲ ਜਾਵੇ ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਉਹ ਆਪਣਾ, ਹਾਂਜੀ, ਬੰਨ ਵੱਧ ਸਕਦਾ ਸਾਡਾ ਜੀ।
ਨਹੀਂ, ਉਹ ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ, ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ। ਉਹ ਐਤਕੀ ਮੈਂ ਜਾ ਕੇ ਆਉਂਗਾ ਵੀ ਭਾਈ ਸਾਨੂੰ
ਜੇ ਸਾਡਾ ਬੰਨ ਵੱਧ ਜੇ, ਸਾਡੇ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ।
ਨਹੀਂ ਨਹੀਂ ਨਹੀਂ, ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਇੱਥੋਂ ਇਜਾਜ਼ਤ ਦੇ ਦਿਓ,
ਹਾਂਜੀ।
ਹਾਂਜੀ,
ਸਾਨੂੰ ਕੋਈ ਉਹ ਨਾ। ਹਾਂਜੀ ਪੁੱਤ,
ਸਤਿ ਸ਼੍ਰੀ ਅਕਾਲ।
ਠੀਕ ਹੈ।
ਅੰਕਲ ਜੀ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨਾ, ਉਹ ਜ਼ਰੂਰ ਪੂਰੀਆਂ ਕਰਿਓ। ਪਹਿਲਾਂ ਮੇਰੀ ਇੱਕ ਗੱਲ ਸੁਣ ਲਓ। ਇਹਨਾਂ ਜਦੋਂ ਮੀਂਹ ਪੈਂਦਾ ਹੁੰਦਾ ਨਾ, ਅਸੀਂ ਭਿੱਜ ਭਿੱਜ ਕੇ ਸਕੂਲੇ ਜਾਈਦਾ। ਸਾਡੇ ਘਰ ਤੋਂ ਉੱਥੋਂ ਦਾ ਥੱਲੇ ਰੈਂਪ ਤੇ ਜਾਣਾ ਪੈਂਦਾ। ਮੁੱਲ ਧਰਮੀ ਸਾਨੂੰ ਜਿਹੜਾ ਬੱਸ ਡਰਾਈਵਰ ਉਹ ਛੱਡ ਕੇ ਜਾਂਦਾ, ਸਾਡੇ ਪੈਰ ਤੱਕ ਗਲ ਜਾਂਦੇ ਆ। ਇੱਥੇ ਪਹਿਲਾਂ ਇੱਥੋਂ ਰੈਂਪ ਤੋਂ ਲੈ ਕੇ ਗੁਰਦੁਆਰਾ ਤੱਕ ਇੱਦਾਂ ਦੀ ਮਨਜ਼ੂਰੀ ਮਿਲੀ ਸੀ ਨਾ, ਸਾਡੇ ਘਰ ਤੱਕ ਕਿਸੇ ਨੇ ਨਹੀਂ ਕੁਛ ਵੀ ਕਿਹਾ ਕਿ ਇੱਟਾਂ ਲੱਗਣੀਆਂ ਚਾਹੀਦੀਆਂ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੋਂ ਬਾਅਦ ਜਿੱਥੇ ਵੀ ਜਦੋਂ ਮੀਂਹ ਪੈਂਦਾ
ਫਿਰ ਉਹ ਸਕੂਲ ਤੁਰ ਕੇ ਜਾਂਦੇ ਹੋ?
ਬੱਸ ਆਉਂਦੀ ਹੈ ਨਾ, ਉਹ ਡਰਾਈਵਰ ਨਹੀਂ ਲੈ ਕੇ ਆਉਂਦਾ।
ਬਸ ਇੱਥੇ ਵੀ ਖੜੀ ਕਰ
ਕੱਚਾ ਰਸਤਾ ਹੈ ਨਾ, ਸਾਰੇ ਰਸਤੇ ਕੱਚੇ ਆ।
ਉਹ ਫਿਰ ਬੱਸ ਵੀ ਨਹੀਂ ਆਉਂਦੀ ਹੋਣੀ
ਹਾਂਜੀ, ਤੇ ਉਹ ਫਿਰ ਸੜਕ ਤੋਂ ਵਾਪਸ ਕਰ ਲੈਂਦਾ ਹੈ।
ਫਿਰ ਇਹ ਤੁਰ ਕੇ।
ਹਾਂਜੀ, ਸਾਰੇ ਬੱਚੇ ਫਤਿਹਗੁਲੇ ਤੱਕ,
ਫੱਟੇ ਕੂਲੇ ਤੱਕ ਸੜਕ ਤੋਂ ਇਹ ਕੱਚੀ ਆ ਸਾਰੀ।
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਇਹ ਸਾਰੀ ਕੱਚਾ ਰਸਤਾ ਹੈ।
ਮੈਂ ਸੈਵਨਥ ਕਲਾਸ 'ਚ।
ਸੈਵਨ ਚ ਪੁੱਤ, ਕੋਈ
ਇੱਥੇ ਇੱਟਾਂ ਲਵਾ ਦਿਓ ਬਸ ਗੁਰਦੁਆਰੇ ਤੋਂ ਲੈ ਕੇ ਤੇ।
ਨਹੀਂ ਕਰਾਵਾਂਗੇ ਪੁੱਤ, ਇੱਟਾਂ ਵੀ ਪਾਵਾਂਗੇ।
ਇਹ ਸਰ ਸਾਰਾ ਹੀ ਇਹ ਕੰਪਲੀਟ ਹੋਣਾ ਚਾਹੀਦਾ ਸਭ ਕੁਝ ਜਿਹੜਾ ਕਹੇ।
ਨਹੀਂ ਕਰਾਂ ਮੈਂ ਨਸ਼ੇ ਤੇ
ਬਾਕੀ ਜੋ ਵੀ ਮੁਆਵਜ਼ੇ ਨੇ, ਜਿੰਨਾ ਨੁਕਸਾਨ ਹੋਇਆ ਸਾਰਾ।
ਉਹ ਤਾਂ ਕਰ ਦਾਂਗਾ, ਉਹ ਤਾਂ ਕੋਈ ਨਹੀਂ, ਫਸਲਾਂ ਦਾ ਕੋਈ ਨਹੀਂ, ਜਾਨੀ ਨੁਕਸਾਨ ਨਾ ਕੋਈ ਹੋਵੇ ਬਸ।
ਹਾਂਜੀ ਹਾਂਜੀ, ਚਲੋ ਇੱਥੇ ਠੀਕ ਠਾਕ ਆ, ਮਤਲਬ ਸਾਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ
ਇਹ ਚਲੋ ਪਸ਼ੂ ਡੰਗਰ ਦਾ ਵੀ ਕਰ ਦਾਂਗੇ।
ਨਾ ਕਿਸੇ ਦਾ ਪਸ਼ੂ ਦਾ ਹੀ ਨੁਕਸਾਨ।
ਇਹ ਹੋਣਾ ਚਾਹੀਦਾ ਸਾਰਾ।
ਨਹੀਂ, ਗਾਹਾਂ ਨੂੰ ਇਹ ਨਾ ਹੋਵੇ ਬਸ ਵੀ ਇੱਥੇ ਬਹਿਣਾ ਪਏ।
ਹਾਂਜੀ, ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲ ਗਏ, ਇਹ ਗੱਲ ਨਹੀਂ ਹੋਣੀ ਚਾਹੀਦੀ।
ਹਾਂ, ਹੋਰ ਇਹ ਔਖਾ। ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਕਰਾਂਗੇ।
ਹਾਂਜੀ ਹਾਂਜੀ
ਬੇਟਾ ਪੜ੍ਹਿਆ ਕਰੋ ਬਸ, ਵੱਡੇ ਅਫਸਰ ਬਣਨਾ ਫਿਰ, ਠੀਕ ਹੈ ਨਾ? ਤੁਹਾਡਾ ਉਹ ਜਿਹੜਾ ਸਕੂਲ ਤੱਕ ਦਾ ਉਹ ਕਰਾ ਆ ਲਿਖੀ ਉਹਦਾ
ਹਾਂਜੀ, ਇਹ ਸੜਕਾਂ ਕੱਚੇ ਰਸਤੇ ਨੇ ਸਾਰੇ, ਇਹ ਸਾਰੇ ਪੱਕੇ ਕਰਾਏ ਜਾਣ।
ਜਿਹੜਾ ਸਕੂਲ ਦਾ ਕਹਿੰਦੇ, ਠੀਕ ਹੈ ਨਾ? ਠੀਕ ਹੈ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਗੇ ਤੋਂ ਨਾ ਕਰ ਦਿਓ, ਬੰਨ ਠੀਕ ਕਰਾਂਗੇ, ਇੱਕ ਪੁਲੀਆਂ ਬਣਾਉਣੀਆਂ ਨੇ
ਹਾਂਜੀ, ਇੱਕ ਬੰਨ ਕਰ ਲਓ ਤੇ ਇੱਕ ਪੁਲੀਆਂ ਤੇ ਇੱਕ ਇਹ ਆਪਣਾ ਦਰਿਆ ਦਾ ਵਿੱਚੋਂ।
ਜਿਹੜਾ ਆ ਵਿੱਚ ਕਰਕੇ
ਹਾਂਜੀ, ਰੁੱਖ ਉਹ ਕਟਾਉਣੇ, ਸਾਫ਼ ਕਰਾਉਣੇ।
ਜਿਹੜੇ ਰੁੱਖ ਵਾ ਨਾ, ਉਹ ਥੋੜੇ ਸਾਫ਼ ਕਰਾ ਦਿਓ।
ਉਹ ਕਰਾਉਣੇ ਅੱਗੇ ਅੱਗੇ ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ ਪਊ।
ਹਾਂਜੀ, ਤੇ ਇੱਕ ਸਾਡੇ ਘਰ ਵੀ ਸਾਰੇ ਢੱਠ ਗਏ ਜੇ।
ਹਾਂ, ਨਹੀਂ, ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਨੂੰ ਸਾਰਾ ਉਹਦਾ ਮੁਆਵਜ਼ਾ
ਕਹਿ
ਹਾਂਜੀ ਹਾਂਜੀ।
ਡੰਗਰਾਂ ਦਾ। ਨਾ ਜੀ ਨਾ, ਮੈਂ
ਤੇ ਸਾਡੀ ਰਾਜਾ ਸਾਹਿਬ, ਸਾਡੇ ਭਾਜੀ ਨੇ ਸਾਡੀ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਤੇ ਬਹੁਤ ਸਾਡੀ ਹੈਲਪ
ਨਹੀਂ ਨਹੀਂ, ਸਾਰੇ ਦਾ ਸਾਰੇ ਅਸੀਂ ਤੁਹਾਡੇ ਨਾਲ ਆ।
ਬਹੁਤ ਮਦਦ ਕਰਦੇ ਆ ਜੀ ਸਾਡੀ।
ਕੀਤੀ ਜੇ।
ਨਹੀਂ,
ਰਾਸ਼ਨ ਪਾਣੀ ਵੀ ਸਾਡੇ ਵਾਸਤੇ
ਹਾਂਜੀ
ਤੁਹਾਡੇ ਨਾਲ ਆ
ਮਾਨ ਸਾਹਿਬ, ਤੁਹਾਡੇ ਵਰਗੀ ਸਰਕਾਰ ਨਹੀਂ ਆਉਣੀ ਬਾਰ-ਬਾਰ।
ਆਉਣ ਡਿਆ ਜੇ। ਹਾਂਜੀ ਹਾਂਜੀ, ਤੇ ਬਹੁਤ ਬਹੁਤ
ਹਾਂਜੀ ਹਾਂਜੀ।
ਤੁਸੀਂ ਬਣਾਈ ਹੈ ਜੀ, ਤੁਹਾਡੀ ਸਰਕਾਰ।
ਤੁਹਾਡਾ ਧੰਨਵਾਦ।
ਸਾਨੂੰ 23 ਚ ਤੁਸੀਂ ਕੱਢ ਕੇ ਖੜਿਆ ਸੀ।
ਹਾਂਜੀ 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 ਹਾਂਜੀ
ਬਹੁਤ।
ਤੁਹਾਡੀ ਸਰਕਾਰ ਹੈ ਜੀ, ਅਸੀਂ
ਹਾਂਜੀ।
ਹਾਂਜੀ ਹਾਂਜੀ
ਸਰਪੰਚ ਸਾਹਿਬ ਦੇ
ਕੋਈ ਗੱਲ ਨਹੀਂ।
ਹਾਂਜੀ, ਹੁਣ ਵੀ ਸਾਡੀਆਂ ਹੈਲਪ ਆਈਆਂ ਕੀਤੀਆਂ ਜਾਣ
ਦਿਓ, ਕਿੱਥੇ ਆ? ਲਿਆਓ ਨਛੱਤਰ।
ਕੁਛ ਹੋਰ
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨਹੀਂ ਨਹੀਂ, ਉਹ ਪੰਚਾਇਤਾਂ ਨੇ ਦੇਣਾ, ਸੇਮ ਹੀ ਆ ਬਿਲਡਿੰਗ।
ਉਹ ਅੱਛਾ, ਉਹ ਵੀ ਹੈ।
ਹਾਂਜੀ, ਸੇਮ ਬਿਲਡਿੰਗ ਹੈ,
ਹਾਂ, ਉਹੀ ਉਹੀ ਮੇਰੇ ਕੋਲ ਆ ਗਿਆ, ਆ ਗਿਆ।
ਉਹੀ ਹੈ। ਹਾਂਜੀ।
ਆਹ ਡਾਫ ਜਿਹੜੀ ਲੱਗਦੀ ਹੈ ਨਾ।
ਹਾਂਜੀ।
ਹਾਂਜੀ ਹਾਂਜੀ ਇੱਕ ਮੇਨ ਬੰਨ ਸਾਨੂੰ ਜ਼ਰੂਰੀ ਬਹੁਤ ਜ਼ਿਆਦਾ, ਇੱਕ ਸਾਨੂੰ ਸੜਕ ਹੈ ਹੀ ਨਹੀਂ ਕਿਤੇ।
ਹਾਂਜੀ ਹਾਂਜੀ
ਪੰਜ ਚਾਰ ਪਿੰਡ ਲੱਗਦੇ ਆ ਪਿੰਡ ਦੇ ਇੱਥੇ।
ਹਾਂ, ਅਬਦੁੱਲਾਪੁਰ ਵਾਲੇ ਵੀ ਇਹੀ ਕਹਿੰਦੇ ਸੀ।
ਸਰ, ਫਤਿਹ ਕੋਲੇ ਨੂੰ ਫਤਾ ਕੋਲੇ ਸੜਕ ਦੀ ਬਹੁਤ ਲੋੜ ਹੈ
ਸਰ, ਮੈਂ ਤੁਹਾਨੂੰ 2023 ਚ ਵੀ ਕਿਹਾ ਜੀ।
ਐਮਪੀ ਸਾਹਿਬ ਨੂੰ ਮੈਂ ਕੀਤੀ ਹੈ ਪ੍ਰਯਾਸ ਤੇ। ਆਏ ਨੇ ਐਮਪੀ ਸਾਹਿਬ?
ਫੋਰ ਲੇਨਿੰਗ ਹੋਈ ਸੀ ਨਾ, ਫੋਰ ਲੇਨਿੰਗ ਵਾਸਤੇ ਉਸ ਟਾਈਮ 3-4 ਫੁੱਟ।
ਇੱਕ ਨਾ ਤੁਹਾਨੂੰ ਤਾਂ ਵੀ ਬਹੁਤ ਜਾਰੀ ਲੱਗੀ ਹੈ ਦਰਿਆ ਦੇ ਕੰਢੇ ਨਾਲ।
ਦੇਖੋ, ਤੁਹਾਨੂੰ ਜ਼ਿਆਦਾ ਪਤਾ ਹੈ ਕਿ ਕਿੱਥੇ ਪੁਲੀ ਬਣਾਉਣੀ ਹੈ, ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ, ਤੇ ਤੁਹਾਨੂੰ ਪੁੱਛ ਕੇ।
ਠੀਕ ਹੈ।
ਠੀਕ ਹੈ, ਠੀਕ ਹੈ।
ਬੰਨ ਦੋ ਪਾਸੇ ਜਿਹੜਾ
ਉਹ ਤਾਂ ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ ਜੀ।
ਉਹੀ ਕਰਾਉਣਾ।
ਬਹੁਤ ਜ਼ਰੂਰੀ ਹੈ।
ਨਹੀਂ, ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।
ਚਲੋ, ਬਹੁਤ
ਬਹੁਤ ਬਹੁਤ ਬਹੁਤ ਬਹੁਤ ਧੰਨਵਾਦ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।